ਜਸਵਿੰਦਰ ਭੱਲਾ ਜੀ ਦੀ ਖੇਤੀਬਾੜੀ ਦੇ ਪ੍ਰੋਫੈਸਰ ਤੋਂ ਕਾਮੇਡੀ ਦੇ ਕਿੰਗ ਤੱਕ ਦਾ ਉਹਨਾਂ ਦਾ ਸਫ਼ਰ। ਸ਼ਾਇਰਾਨਾ ਅੰਦਾਜ਼ ਦੇ ਵਿੱਚ ਗੱਲ ਕਹਿਣੀ, ਸਾਹਮਣੇ ਵਾਲੇ ਦੇ ਦਿਲ ਦੇ ਉੱਤੇ ਲੱਗਣੀ, ਪਰ ਅਪਮਾਨ ਮਹਿਸੂਸ ਨਾ ਕਰਾਉਣਾ, ਇਹ ਜਸਵਿੰਦਰ ਭੱਲਾ ਦੀ ਕਲਾ ਸੀ। ਉਹ PunjabiCinema ਦਾ ਅਜਿਹੇ ਹਰਫਨ ਮੌਲਾ ਕਲਾਕਾਰ ਸਨ, ਜਿਨ੍ਹਾਂ ਨੇ ਸਮਾਜਿਕ ਮੁੱਦੇ ਵੀ ਚੁੱਕੇ, ਤੰਜ ਵੀ ਕੱਸੇ ਤੇ ਹਾਸੇ ਵੀ ਫੈਲਾਏ। ਪੰਜਾਬੀ ਅਦਾਕਾਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਦੇ ਦੇਹਾਂਤ ਦੇ ਨਾਲ PunjabiCinema ਜਗਤ ਦੇ ਨਾਲ-ਨਾਲ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਜਸਵਿੰਦਰ ਭੱਲਾ ਨੂੰ ਬੁੱਧਵਾਰ ਸ਼ਾਮ ਨੂੰ ਬ੍ਰੇਨ ਸਟ੍ਰੋਕ ਆਇਆ ਸੀ। ਅੱਜ ਤੜਕੇ 4 ਵਜੇ 65 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦਾ ਸੰਸਕਾਰ ਸ਼ਨੀਵਾਰ ਨੂੰ, ਕੱਲ੍ਹ ਨੂੰ ਮੁਹਾਲੀ ਦੇ ਵਿੱਚ ਕੀਤਾ ਜਾਣਾ ਹੈ। ਸਿਨੇਮਾ ਜਗਤ ਸਣੇ ਵੱਖ-ਵੱਖ ਖੇਤਰਾਂ ਦੇ ਨਾਲ ਜੁੜੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੀਆਂ ਨੇ। ਤੇ ਜਾਣਦੇ ਹਾਂ ਉਹਨਾਂ ਦੀ ਖਾਸੀਅਤ। ਲੁਧਿਆਣਾ ਦੇ ਨਾਲ ਨਾਤਾ। ਜਸਵਿੰਦਰ ਭੱਲਾ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੋਰਾਹਾ ਦੇ ਵਿੱਚ ਹੁੰਦਾ ਹੈ, ਪਰ ਉਹਨਾਂ ਦਾ ਪਿਛੋਕੜ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੱਦੋਂ ਦਾ ਸੀ। ਉਹਨਾਂ ਦੇ ਪਿਤਾ ਬਹਾਦਰ ਸਿੰਘ ਭੱਲਾ ਪੇਸ਼ੇ ਵਜੋਂ ਅਧਿਆਪਕ ਦੇ ਵਜੋਂ ਨੌਕਰੀ ਲੱਗਣ ਮਗਰੋਂ ਉਹਨਾਂ ਦੇ ਪਿਤਾ ਦੋਰਾਹਾ ਵਸ ਗਏ। ਦੋਰਾਹੇ ਤੋਂ ਹੀ ਭੱਲਾ ਜੀ ਨੇ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ ਮੁੱਢਲੀ ਸਿੱਖਿਆ ਲਈ। ਜਸਵਿੰਦਰ ਭੱਲਾ ਦਾ ਜਨਮ ਚਾਹੇ ਦੋਰਾਹਾ ਦੇ ਵਿੱਚ ਹੋਇਆ ਸੀ, ਪਰ ਉਹਨਾਂ ਨੇ ਆਪਣੇ ਪਿੰਡ ਆਉਣਾ ਜਾਣਾ ਸਾਰੀ ਉਮਰ ਜਾਰੀ ਰੱਖਿਆ। ਜਿਹੜਾ ਕੱਦੋਂ ਪਿੰਡ ਦੇ ਵਸਨੀਕ ਅਟਲ ਕੁਮਾਰ 58 ਸਾਲਾਂ ਕਹਿੰਦੇ ਨੇ ਕਿ ਜਸਵਿੰਦਰ ਭੱਲਾ ਨੇ ਆਪਣੇ ਪਿੰਡ ਦੇ ਨਾਲੋਂ ਕਦੇ ਵੀ ਨਾਤਾ ਨਹੀਂ ਤੋੜਿਆ ਤੇ ਉਹ ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹੇ। ਜਸਵਿੰਦਰ ਭੱਲਾ ਹਰ ਸਾਲ ਆਪਣੇ ਪਰਿਵਾਰ ਦੇ ਨਾਲ ਦੀਵਾਲੀ ਵਾਲੇ ਦਿਨ ਕੱਦੋਂ ਪਿੰਡ ਵਿੱਚ ਧਾਰਮਿਕ ਸਥਾਨ ਉੱਤੇ ਮੱਥਾ ਟੇਕਣ ਆਉਂਦੇ ਸਨ। ਪੰਜਾਬੀ ਲੇਖਕ ਅਤੇ ਪ੍ਰੋਫੈਸਰ ਸੇਵਾ ਮੁਕਤ ਗੁਰਭਜਨ ਸਿੰਘ ਗਿੱਲ ਪਿਛਲੇ 49 ਸਾਲਾਂ ਤੋਂ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਲ ਸੰਪਰਕ ਦੇ ਵਿੱਚ ਸਨ। ਜਸਵਿੰਦਰ ਭੱਲਾ ਦੀ ਮੌਤ ਦੇ ਨਾਲ ਉਹਨਾਂ ਨੂੰ ਗਹਿਰਾ ਦੁੱਖ ਵੀ ਪਹੁੰਚਿਆ ਹੈ। ਇਸ ਤੋਂ ਇਲਾਵਾ ਗਿੱਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਭੱਲਾ ਦੇ ਸਾਥੀ ਸਨ। BBC ਪੱਤਰਕਾਰ ਹਰਮਨਦੀਪ ਸਿੰਘ ਦੇ ਨਾਲ ਗੱਲ ਕਰਦਿਆਂ ਉਹਨਾਂ ਦੱਸਿਆ ਕਿ ਮੈਂ ਜਸਵਿੰਦਰ ਭੱਲਾ ਨੂੰ ਸਾਲ 1976 ਤੋਂ ਜਾਣਦਾ ਸੀ। ਉਸ ਵੇਲੇ ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਦੇ ਵਿੱਚ ਪੜ੍ਹਦਾ ਸੀ ਤੇ ਭੱਲਾ ਦੀ ਭੈਣ ਮੇਰੀ ਵਿਦਿਆਰਥਣ ਸੀ। ਉਸਦੇ ਪਿਤਾ ਵੀ ਮੇਰੇ ਜਾਣਕਾਰ ਸਨ। ਉਹ ਦੱਸਦੇ ਨੇ ਕਿ ਭੱਲਾ ਦਾ ਜਨਮ ਦੋਰਾਹੇ ਦੇ ਵਿੱਚ ਹੋਇਆ ਤੇ ਲੰਮਾ ਸਮਾਂ ਉਹ ਆਪਣੇ ਪਰਿਵਾਰ ਦੇ ਨਾਲ ਉੱਥੇ ਹੀ ਰਹਿੰਦੇ ਰਹੇ ਨੇ। ਮਗਰੋਂ ਜਦੋਂ ਉਹਨਾਂ ਦੀ ਨੌਕਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਲੱਗ ਗਈ ਤਾਂ ਉਹ ਇੱਥੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਰਹਿਣ ਲੱਗ ਪਏ। ਇੱਥੇ ਵੀ ਉਹ ਕਈ ਸਾਲ ਤੱਕ ਰਹਿੰਦੇ ਰਹੇ। ਗੁਰਭਜਨ ਗਿੱਲ ਜੀ ਦੱਸਦੇ ਨੇ ਕਿ ਲਗਭਗ 3 ਸਾਲ ਪਹਿਲਾਂ ਹੀ ਜਸਵਿੰਦਰ ਭੱਲਾ ਨੇ ਆਪਣੀ ਰਿਹਾਇਸ਼ ਮੁਹਾਲੀ ਦੇ ਵਿੱਚ ਕਰ ਲਈ ਸੀ। ਜਸਵਿੰਦਰ ਭੱਲਾ ਦੇ ਪਤਨੀ ਦਾ ਨਾਮ ਪਰਮਦੀਪ ਭੱਲਾ ਹੈ। ਉਹਨਾਂ ਦੇ ਦੋ ਬੱਚੇ ਪੁਖਰਾਜ ਭੱਲਾ ਤੇ ਅਰਸ਼ਪ੍ਰੀਤ ਭੱਲਾ ਨੇ। ਉਹਨਾਂ ਦੇ ਪੁੱਤਰ ਪੁਖਰਾਜ ਖੁਦ ਵੀ ਅਦਾਕਾਰ ਨੇ ਤੇ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਦੇ ਰਹੇ ਨੇ। ਕਮੇਡੀ ਅਤੇ ਸਿਨੇਮਾ ਦਾ ਵੱਡਾ ਨਾਮ ਬਣ ਕੇ ਉੱਭਰੇ। ਜਸਵਿੰਦਰ ਭੱਲਾ ਨੇ ਸਾਲ 1988 ਦੇ ਵਿੱਚ ਛਣਕਾਟਾ 88 ਦੇ ਨਾਲ ਇੱਕ ਕਮੇਡੀਅਨ ਵਜੋਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ। ਉਹਨਾਂ ਨੇ ਕੈਰੀ ਆਨ ਜੱਟਾ, ਜਿੰਦ ਜਾਨ, ਬੈਂਡ ਵਾਜੇ, ਜੱਟ ਐਂਡ ਜੂਲੀਅਟ ਵਰਗੀਆਂ ਕਈ ਫਿਲਮਾਂ ਦੇ ਵਿੱਚ ਆਪਣੀ ਸ਼ਾਨਦਾਰ ਅਦਾਕਾਰੀ ਤੇ ਕਮੇਡੀ ਦੇ ਨਾਲ ਲੋਕਾਂ ਦਾ ਦਿਲ ਵੀ ਜਿੱਤਿਆ। ਭੱਲਾ ਦੀ ਛਣਕਾਟਾ ਵੀਡੀਓ ਸੀਰੀਜ਼ ਬਹੁਤ ਪਸੰਦ ਕੀਤੀ ਗਈ ਸੀ। ਉਹਨਾਂ ਦੇ ਦੋਸਤ ਬਾਲ ਮੁਕੰਦ ਸ਼ਰਮਾ ਦੱਸਦੇ ਨੇ ਕਿ 1982 ਦੇ ਵਿੱਚ ਅਸੀਂ ਦੂਰਦਰਸ਼ਨ ਦੇ ਉੱਤੇ ਆਉਣ ਲੱਗ ਗਏ ਸੀ। ਫਿਰ 88 ਦੇ ਵਿੱਚ ਛਣਕਾਟਾ ਆ ਗਿਆ ਤੇ 2009 ਤੱਕ 27 ਛਣਕਾਟੇ ਆਏ। ਉਹਨਾਂ ਦੇ ਕਿਰਦਾਰ ਅਤੇ ਕਮੇਡੀ ਦਾ ਸਟਾਈਲ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਸੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੁੜੇ ਅਦਾਕਾਰੀ ਦੇ ਨਾਲ। ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਦੇ ਵੀਸੀ ਸਤਬੀਰ ਸਿੰਘ ਗੋਸਲ ਨੇ ਜਸਵਿੰਦਰ ਭੱਲਾ ਦੇ ਦੇਹਾਂਤ ਦੇ ਉੱਤੇ ਦੁੱਖ ਪ੍ਰਗਟਾਉਂਦਿਆਂ ਕਿਹਾ ਹੈ ਕਿ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਯੂਨੀਵਰਸਿਟੀ ਨੂੰ ਇੱਕ ਵੱਡਾ ਘਾਟਾ ਹੈ। ਨਾਲ ਹੀ ਗੱਲਬਾਤ ਕਰਦਿਆਂ ਉਹਨਾਂ ਜਸਵਿੰਦਰ ਭੱਲਾ ਬਾਰੇ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ। ਉਹਨਾਂ ਦੱਸਿਆ ਕਿ ਭੱਲਾ ਇਸੇ ਯੂਨੀਵਰਸਿਟੀ ਦੇ ਵਿੱਚ ਰਹਿੰਦਿਆਂ ਹੀ ਕਲਾ ਮੰਚ ਦੇ ਨਾਲ ਜੁੜੇ। ਸਤਬੀਰ ਸਿੰਘ ਗੋਸਲ ਦੱਸਦੇ ਨੇ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜਸਵਿੰਦਰ ਭੱਲਾ ਦੇ ਵਿਸ਼ੇਸ਼ ਸੰਬੰਧ ਰਹੇ ਨੇ, ਕਿਉਂਕਿ ਇਸ ਯੂਨੀਵਰਸਿਟੀ ਦੇ ਵਿੱਚ ਹੀ ਉਹਨਾਂ ਨੇ ਆਪਣੀ ਕਲਾ ਦੇ ਜਿਹੜੇ ਜ਼ੋਹਰ ਵੀ ਜਿਹੜੇ ਨੇ ਦਿਖਾਉਣੇ ਸ਼ੁਰੂ ਕੀਤੇ ਸਨ। 1990 ਦੇ ਨੇੜੇ ਤੇੜੇ ਜਸਵਿੰਦਰ ਭੱਲਾ ਤੋਂ ਬਤੌਰ ਵਿਦਿਆਰਥੀ ਸਿੱਖਿਆ ਪ੍ਰਾਪਤ ਕਰਨ ਵਾਲੇ ਡਾਕਟਰ TS Riar ਹੁਣ ਐਡੀਸ਼ਨਲ ਕਮਿਊਨੀਕੇਸ਼ਨ ਸੈਂਟਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਐਡੀਸ਼ਨਲ ਡਾਇਰੈਕਟਰ ਕਮਿਊਨੀਕੇਸ਼ਨ ਨੇ ਤੇ ਦੱਸਦੇ ਨੇ ਕਿ ਜਸਵਿੰਦਰ ਭੱਲਾ ਨੇ ਯੂਨੀਵਰਸਿਟੀ ਦੇ ਵਿੱਚ ਰਹਿੰਦਿਆਂ ਹੀ 1988 ਤੋਂ ਛਣਕਾਟਾ ਜਿਹੜਾ ਸੀਗਾ ਵੀਡੀਓ ਸੀਰੀਜ਼ ਕੈਸਟ ਕੱਢੀ ਸੀ। ਉਹਨਾਂ ਦੱਸਿਆ ਕਿ ਇਸ ਦੇ ਦੌਰਾਨ ਉਹ ਖੇਤੀਬਾੜੀ ਸੰਦੇਸ਼ ਵੀ ਕਿਸਾਨਾਂ ਤੱਕ ਪਹੁੰਚਾਉਂਦੇ ਰਹੇ ਤੇ ਨਾਲ ਹੀ ਸਟੇਜ ਦੇ ਉੱਤੇ ਆਪਣੀ ਅਦਾਕਾਰੀ ਸ਼ੁਰੂ ਵੀ ਕੀਤੀ। ਐਗਰੀਕਲਚਰ ਸਾਇੰਸ ਦੇ ਪ੍ਰੋਫੈਸਰ ਬਣੇ। ਐਗਰੀਕਲਚਰ ਸਾਇੰਸ ਦੇ ਵਿੱਚ PhD Jaswinder Bhalla Punjab agricultural university ਦੇ ਵਿੱਚ ਬਤੌਰ ਪ੍ਰੋਫੈਸਰ ਸੇਵਾਵਾਂ ਨਿਭਾ ਚੁੱਕੇ ਨੇ। ਯੂਨੀਵਰਸਿਟੀ ਦੇ ਵੀਸੀ ਸਤਬੀਰ ਸਿੰਘ ਗੋਸਲ ਨੇ ਦੱਸਿਆ ਕਿ BSc ਅਤੇ ਫਿਰ MSc ਕਰਨ ਤੋਂ ਬਾਅਦ ਉਹਨਾਂ ਨੇ ਬਤੌਰ ਸਹਾਇਕ ਪ੍ਰੋਫੈਸਰ ਯੂਨੀਵਰਸਿਟੀ ਤੋਂ ਹੀ ਆਪਣੇ ਭਵਿੱਖ ਦੀ ਸ਼ੁਰੂਆਤ ਕੀਤੀ। ਪ੍ਰੋਫੈਸਰ ਰਿਆੜ ਦੱਸਦੇ ਨੇ ਕਿ ਜਸਵਿੰਦਰ ਭੱਲਾ ਨੇ ਸਾਲ 1989 ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਵਜੋਂ ਖੇਤੀਬਾੜੀ ਪਸਾਰ ਵਿਭਾਗ ਦੇ ਵਿੱਚ ਨੌਕਰੀ ਸ਼ੁਰੂ ਕੀਤੀ। ਫਿਰ ਉਹ ਇੱਥੇ ਸਹਿਯੋਗੀ ਪ੍ਰੋਫੈਸਰ ਬਣੇ ਤੇ ਫਿਰ ਪ੍ਰੋਫੈਸਰ ਦੇ ਵਜੋਂ ਤਰੱਕੀ ਹਾਸਲ ਕੀਤੀ। 2016 ਦੇ ਵਿੱਚ ਉਹ ਪਸਾਰ ਸਿੱਖਿਆ ਵਿਭਾਗ ਦੇ ਮੁਖੀ ਬਣੇ ਤੇ ਸਾਲ 2020 ਦੇ ਵਿੱਚ ਇੱਥੋਂ ਸੇਵਾ ਮੁਕਤ ਹੋਏ।
ਪ੍ਰੋਫੈਸਰ ਰਿਆੜ ਦੱਸਦੇ ਨੇ ਕਿ ਉਹਨਾਂ ਦਾ ਮੁੱਖ ਕੰਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਹੁੰਦੀਆਂ ਖੋਜਾਂ, ਵਿਕਸਿਤ ਹੁੰਦੀਆਂ ਤਕਨੀਕਾਂ ਦਾ ਪ੍ਰਚਾਰ ਅਤੇ ਪਸਾਰ ਕਰਨਾ ਸੀ। ਉਹਨਾਂ ਇਹਨਾਂ ਖੋਜਾਂ ਅਤੇ ਕੰਮਾਂ ਨੂੰ ਕਿਸਾਨਾਂ ਦੇ ਤੱਕ ਜਿਹੜਾ ਪਹੁੰਚਾਉਂਦੇ ਸਨ। ਪ੍ਰੋਫੈਸਰ ਰਿਆੜ ਦੇ ਮੁਤਾਬਕ ਆਪਣੇ ਅਕਾਦਮਿਕ ਸਫ਼ਰ ਦੇ ਦੌਰਾਨ ਡਾਕਟਰ ਭੱਲਾ ਨੇ ਕਈ ਰਚਨਾਤਮਕ ਸੰਚਾਰ ਢੰਗਾਂ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸੱਤ ਆਡੀਓ ਕੈਸਟਾਂ ਅਤੇ ਕਈ ਵਿਜ਼ੂਅਲ ਪ੍ਰੋਜੈਕਟ ਤਿਆਰ ਕੀਤੇ, ਜਿਨ੍ਹਾਂ ਦੇ ਨਾਲ ਮਸ਼ਹੂਰ ਦੀ ਕਾਸ਼ਤ, ਮਸ਼ਰੂਮ, ਸੌਰੀ, ਖੁੰਬਾਂ, ਮਸ਼ਰੂਮ ਦੀ ਕਾਸ਼ਤ, ਮਧੂਮੱਖੀ ਪਾਲਣ ਤੇ ਫਸਲ ਅਭਿਆਸਾਂ ਵਰਗੇ ਵਿਸ਼ਿਆਂ ਦੇ ਉੱਤੇ ਹਾਸੇ ਮਜ਼ਾਕ ਨੂੰ ਵਿਹਾਰਕ ਖੇਤੀਬਾੜੀ ਗਿਆਨ ਦੇ ਨਾਲ ਜੋੜ ਦਿੱਤਾ। ਉਹਨਾਂ ਦੇ ਕੰਮ ਇਹ ਦਿਖਾਉਣ ਦੇ ਵਿੱਚ ਮੋਹਰੀ ਸਨ ਕਿ ਇਹ ਸਨ ਉਹਨਾਂ ਦੇ ਕੰਮ ਇਹ ਦਿਖਾਉਣ ਦੇ ਵਿੱਚ ਮੋਹਰੀ ਸਨ ਕਿ ਮਨੋਰੰਜਨ ਸਿੱਖਿਆ ਦੇ ਲਈ ਇੱਕ ਸ਼ਕਤੀਸ਼ਾਲੀ ਸਾਧਨ ਹੋ ਸਕਦਾ ਹੈ। ਉਹਨਾਂ ਦੇ ਯਤਨਾਂ ਨੂੰ ਵੱਡੇ ਪੱਧਰ ਦੇ ਉੱਤੇ ਪਛਾਣ ਮਿਲੀ ਤੇ ਉਹਨਾਂ ਨੂੰ ਅਕਾਦਮਿਕ ਸੰਸਥਾਵਾਂ ਤੇ ਸਰਕਾਰੀ ਸੰਸਥਾਵਾਂ ਦੋਵਾਂ ਤੋਂ ਪ੍ਰਸ਼ੰਸਾ ਵੀ ਮਿਲੀ। ਉਹ ਕਿਸਾਨ ਮੇਲਿਆਂ ਦੇ ਉੱਤੇ ਤੇ ਯੂਨੀਵਰਸਿਟੀਆਂ ਦੇ ਨਾਲ-ਨਾਲ ਹੋਰ ਸਮਾਗਮਾਂ ਦੇ ਵਿੱਚ ਸਟੇਜ ਸਾਂਭਦੇ ਰਹੇ ਤੇ ਸੇਵਾ ਮੁਕਤ ਹੋਣ ਮਗਰੋਂ ਵੀ ਉਹ ਕਈ ਵਾਰੀ ਵਲੰਟੀਅਰ ਤੌਰ ਦੇ ਉੱਤੇ ਵੀ ਆਪਣੀਆਂ ਸੇਵਾਵਾਂ ਜਿਹੜੇ ਨੇ ਦਿੰਦੇ ਰਹੇ। ਯੂਨੀਵਰਸਿਟੀ ਦੇ ਵੀਸੀ ਸਤਬੀਰ ਸਿੰਘ ਗੋਸਲ ਦੇ ਮੁਤਾਬਕ ਜਸਵਿੰਦਰ ਭੱਲਾ ਸਾਥ ਛੱਡ ਗਿਆ, ਪਰ ਉਹਨਾਂ ਦੀ ਜਿਹੜੀ ਪੰਜਾਬੀ ਨੂੰ ਦੇਣ ਹੈ ਨਾ, ਪੰਜਾਬੀਆਂ ਨੂੰ, ਉਹ ਜਿੰਦਾ ਹਮੇਸ਼ਾ ਰਹੇਗੀ। ਜੀ ਦੋਸਤੋ, ਇਹ ਸੀ ਜੀ ਗੱਲਬਾਤ। ਸ਼ੁਕਰੀਆ BBC ਤੋਂ ਤੁਹਾਡੇ ਨਾਲ ਸਾਂਝ ਪਾਈ ਹੈ। ਜਸਵਿੰਦਰ ਭੱਲਾ, ਖੇਤੀਬਾੜੀ ਦੇ ਪ੍ਰੋਫੈਸਰ ਤੋਂ ਕਾਮੇਡੀ ਦੇ ਕਿੰਗ ਤੱਕ ਦਾ ਸਫ਼ਰ, ਦੋਸਤਾਂ ਤੇ ਸਹਿ ਕਲਾਕਾਰਾਂ ਤੋਂ ਉਹਨਾਂ ਦੇ ਜਿਹੜੇ ਚਰਚੇ ਤੇ ਚਾਚੇ ਚਤਰੇ ਦੇ ਅਣਸੁਣੇ ਕਿੱਸੇ।